ਆ ਗਏ ਵੀ ਆਪਾਂ ਡੇਰਾ ਬਾਬਾ ਨਾਨਕ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਟਾਈਮ ਬੜਾ ਲਾਤਾ ਯਾਰ ਇਹਨਾਂ ਨੇ। ਚੱਲਦੇ ਹਾਂ ਅੰਦਰ। ਠੀਕ ਹੈ ਜੀ, ਦੁਬਾਰਾ ਦਰਸ਼ਨ ਕਰੋ ਉਤਰੇ ਹੀ ਆ। ਡੇਰਾ ਬਾਬਾ ਨਾਨਕ ਕਰ ਲਓ ਜੀ ਦਰਸ਼ਨ। ਆਪਾਂ ਆਏ ਜੀ ਡੇਰਾ ਬਾਬਾ ਨਾਨਕ, ਪ੍ਰਸ਼ਾਦ ਲੈ ਲਈਏ ਚੜਾਉਣ ਵਾਸਤੇ, ਫਿਰ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਅੱਜ ਆਪਾਂ ਆਏ ਜੀ ਡੇਰਾ ਬਾਬਾ ਨਾਨਕ, ਏਰੀਆ ਦਾ ਨਾਮ ਵੀ ਇਹੀ ਹੈ। ਇਹ ਗੁਰਦੁਆਰਾ ਸਾਹਿਬ ਹੈ ਜੀ, ਕਰ ਲਓ ਜੀ ਦਰਸ਼ਨ। ਇਹ ਸਰੋਵਰ ਲਵਾਂਗੇ ਪਹਿਲੇ ਅੰਦਰੋਂ, ਫਿਰ ਹੀ ਲਾਵਾਂਗੇ ਯਾਰ। ਅੱਜ ਆਪਾਂ ਆਏ ਜੀ ਡੇਰਾ ਬਾਬਾ ਨਾਨਕ, ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਸਾਹਿਬ ਹੈ। ਸ਼ਾਇਦ ਅੰਦਰ ਚੋਲਾ ਸਾਹਿਬ ਵੀ ਹੈਗਾ, ਤੁਹਾਨੂੰ ਦਰਸ਼ਨ ਕਰਾਉਂਦੇ ਆ ਜੇ ਅੰਦਰ ਹੋਇਆ ਤੇ, ਬਾਕੀ ਨੂੰ ਪਤਾ ਨਹੀਂ ਹੈਗਾ। ਡੇਰਾ ਬਾਬਾ ਨਾਨਕ, ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਸਾਹਿਬ ਹੈ ਜੀ, ਦਰਸ਼ਨ ਕਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਨਛੱਤਰ ਸਿੰਘ, ਗ੍ਰੰਥੀ, ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ। ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਪਾਵਨ ਪਵਿੱਤਰ ਅਸਥਾਨ ਹੈ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਅਸਥਾਨ ਤੇ ਜੋ ਪਹਿਲੀ ਵਾਰ ਦਸੰਬਰ 1515 ਈਸਵੀ ਦੇ ਵਿੱਚ ਪਹਿਲੀ ਉਦਾਸੀ ਤੋਂ ਬਾਅਦ ਆਪਣੇ ਮਿਲਣ ਆਏ ਤੇ ਇੱਥੇ ਥੜਾ ਸਾਹਿਬ ਤੇ ਆ ਕੇ ਬਿਰਾਜਮਾਨ ਹੋਏ ਸਨ ਤੇ ਬਹੁਤ ਸਾਰੀਆਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਇੱਥੇ ਪ੍ਰਵਚਨ ਸੁਣੇ, ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਿਆ। ਤੇ ਜਦੋਂ ਉਹਨਾਂ ਦੇ ਅਨੰਨ ਸਿੱਖ ਭਾਈ ਅਜਿੱਤਾ ਰੰਧਾਵਾ ਜੀ, ਜਿਨ੍ਹਾਂ ਦੇ ਨਾਲ ਪਹਿਲਾਂ ਬਹੁਤ ਸਾਰੀਆਂ ਗੋਸ਼ਟੀਆਂ ਹੋਈਆਂ, ਜੋ ਵੀ ਉਹ ਸਵਾਲ ਪੁੱਛਦੇ ਸਨ, ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਨੂੰ ਹਰ ਸਵਾਲ ਦਾ ਉੱਤਰ ਉਹਨਾਂ ਨੂੰ ਦਿੱਤਾ, ਉਹਨਾਂ ਦੀ ਤਸੱਲੀ ਹੋਈ ਤੇ ਸਤਿਗੁਰੂ ਜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦਾ ਉਹ ਅਨਿਲ ਸਿੱਖ ਬਣਿਆ, ਜੋ ਕਿ ਬੜਾ ਵੱਡਾ ਜ਼ਿਮੀਂਦਾਰ ਸੀ। ਬਹੁਤ ਸਾਰੇ ਉਸ ਪਾਸ ਜ਼ਮੀਨ ਸੀ ਤੇ ਉਹਨਾਂ ਦੇ ਪਾਸ ਹੀ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਹੁਰਾ ਸਾਹਿਬ ਬਾਬਾ ਮੂਲ ਚੰਦ ਜੀ, ਜੋ ਪਟਵਾਰੀ ਦੀ ਨੌਕਰੀ ਕਰਦੇ ਸਨ। ਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਉਦਾਸੀਆਂ ਤੇ ਚਲੇ ਜਾਂਦੇ ਸਨ ਤੇ ਉਹਨਾਂ ਦਾ ਪਰਿਵਾਰ ਮਾਤਾ ਸੁਲੱਖਣੀ ਜੀ, ਗੁਰੂ ਨਾਨਕ ਸਾਹਿਬ ਜੀ ਦੇ ਮਹਿਲ ਅਤੇ ਉਹਨਾਂ ਦਾ ਬੇਟਾ ਬਾਬਾ ਸ੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ, ਇਹ ਉਹਨਾਂ ਦੇ ਪਾਸ ਇੱਥੇ ਪਿੰਡ ਪੱਖੋਕੇ ਰੰਧਾਵਾ, ਜੋ ਇਸ ਅਸਥਾਨ ਤੋਂ 3 ਕਿਲੋਮੀਟਰ ਦੀ ਦੂਰੀ ਤੇ ਹੈ, ਇੱਥੇ ਹੀ ਉਹਨਾਂ ਦੀ ਰਿਹਾਇਸ਼ ਸੀ, ਇੱਥੇ ਹੀ ਰਹਿੰਦੇ ਸਨ। ਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਪਹਿਲੀ ਵਾਰ ਆਪਣੇ ਪਰਿਵਾਰ ਨੂੰ ਮਿਲਣ ਆਏ ਤੇ ਇਸ ਸਥਾਨ ਤੇ ਜਿੱਥੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਥੜਾ ਸਾਹਿਬ ਤੇ ਆ ਕੇ ਬਿਰਾਜਮਾਨ ਹੋਏ ਸਨ।
ਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਕਿ ਕਰਤਾਰਪੁਰ ਸਾਹਿਬ ਵਿਖੇ 18 ਸਾਲ ਦੇ ਕਰੀਬ ਰਹੇ, ਜੀਵਨ ਦਾ ਅੰਤਲਾ ਸਮਾਂ 18 ਸਾਲ ਉਹਨਾਂ ਨੇ ਇੱਥੇ ਹੀ ਬਤੀਤ ਕੀਤੇ ਤੇ ਸੰਗਤਾਂ ਨੂੰ ਜੋੜਿਆ, ਕਿਰਤ ਕਰੋ ਵੰਡ ਛਕੋ ਦਾ ਉਪਦੇਸ਼ ਬਖਸ਼ਿਸ਼ ਕੀਤਾ। ਤੇ 18 ਸਾਲ ਹੀ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਵਿਚਰਦੇ ਤੇ ਇਸ ਅਸਥਾਨ ਤੇ ਵੀ ਆਉਂਦੇ ਤੇ ਇੱਥੇ ਜੋ ਖੂਹ ਹੈ ਬਾਬਾ ਅਜੀਤਾ ਰੰਧਾਵਾ ਦਾ, ਜਿੱਥੇ ਉਹ ਇਸ ਖੂਹ ਦੇ ਨਾਲ ਖੇਤੀਬਾੜੀ ਕਰਦੇ ਸਨ ਤੇ ਇੱਥੇ ਕਿੰਨਾ ਕਿੰਨਾ ਸਮਾਂ ਬੈਠ ਕੇ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਿਆ ਕਰਦੇ ਸਨ ਤੇ ਬਹੁਤ ਹੀ ਵਧੀਆ ਰਮਣੀਕ ਵਾਤਾਵਰਨ ਬਣ ਜਾਂਦਾ ਸੀ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਉਹਨਾਂ ਦੇ ਪੁੱਤਰ ਬਾਬਾ ਸ੍ਰੀ ਚੰਦ ਜੀ, ਉਹਨਾਂ ਨੇ ਸੰਗਤਾਂ ਨੂੰ ਨਾਲ ਲੈ ਕੇ ਜਦੋਂ ਕਰਤਾਰਪੁਰ ਸਾਹਿਬ ਵਿਖੇ ਹੜ੍ਹ ਦੇ ਨਾਲ ਉਹਨਾਂ ਦੀ ਬਣਾਈ ਹੋਈ ਯਾਦਗਾਰ ਨੂੰ ਢਾਹ ਲੱਗੀ ਤਾਂ ਉੱਥੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜੋ ਚਾਦਰ ਦਾ ਸੰਸਕਾਰ ਕਰਕੇ ਜੋ ਰਾਖ ਉਸ ਵਿੱਚ ਦਬਾ ਕੇ ਉਸ ਗਾਗਰ ਵਿੱਚ ਪਾ ਕੇ ਤੇ ਯਾਦਗਾਰ ਬਣਾਈ ਹੋਈ ਸੀ ਤੇ ਉਹ ਯਾਦਗਾਰ ਨੂੰ ਢਾਹ ਲੱਗੀ ਤੇ ਉਹ ਗਾਗਰ ਫਿਰ ਪੁੱਟ ਕੇ ਬਾਬਾ ਸ੍ਰੀ ਚੰਦ ਜੀ ਇਸ ਅਸਥਾਨ ਜਿੱਥੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਜਿੱਥੇ ਥੜਾ ਸਾਹਿਬ ਤੇ ਆ ਕੇ ਸਤਿਗੁਰੂ ਜੀ ਬਿਰਾਜਮਾਨ ਹੋਏ ਸਨ, ਉਸ ਅਸਥਾਨ ਤੇ ਆ ਕੇ ਉਹਨਾਂ ਨੇ ਉਹ ਗਾਗਰ ਨੂੰ ਦੱਬਿਆ ਤੇ ਇਸ ਅਸਥਾਨ ਦਾ ਨਾਮ ਦੇਹਰਾ ਬਾਬਾ ਨਾਨਕ ਰੱਖਿਆ, ਜਿਹੜਾ ਬੋਲੀ ਦੇ ਅਨੁਸਾਰ ਬਾਅਦ ਵਿੱਚ ਡੇਰਾ ਬਾਬਾ ਨਾਨਕ ਦੇ ਨਾਮ ਦੇ ਨਾਲ ਪ੍ਰਸਿੱਧ ਹੋਇਆ। ਤੇ ਸਤਿਗੁਰੂ ਦੇਵ ਜੀ ਜੋ ਪਾਵਨ ਯਾਦਗਾਰ ਇਹ ਅਸਥਾਨ ਹੈ ਡੇਰਾ ਬਾਬਾ ਨਾਨਕ, ਇੱਥੇ ਦੂਰੋਂ ਦੂਰੋਂ ਆ ਕੇ ਸੰਗਤਾਂ ਨਤਮਸਤਕ ਹੁੰਦੀਆਂ ਹਨ। ਤੇ ਇੱਥੋਂ ਅੱਧਾ ਕਿਲੋਮੀਟਰ ਤੇ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਹੈ, ਜੋ ਕਿ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਬਗਦਾਦ ਗਏ ਸਨ ਤੇ ਉੱਥੇ ਉਹਨਾਂ ਦੇ ਕਿਸੇ ਪ੍ਰੇਮੀ ਨੇ ਉਹਨਾਂ ਨੂੰ ਇਹ ਚੋਲਾ ਸਾਹਿਬ ਭੇਟਾ ਕੀਤਾ ਸੀ, ਜਿਨ੍ਹਾਂ ਉੱਪਰ ਕੁਰਾਨ ਦੀਆਂ ਆਇਤਾਂ ਲਿਖੀਆਂ ਹੋਈਆਂ ਹਨ। ਤੇ ਉਹ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਉੱਥੋਂ ਚੱਲਣ ਸਮੇਂ ਫਕੀਰ ਅਜੀਜ਼ੁਦੀਨ ਨੂੰ ਦੇ ਆਏ ਤੇ ਉਹਨਾਂ ਨੇ ਕਾਫੀ ਚਿਰ ਉਸ ਚੋਲਾ ਸਾਹਿਬ ਦੀ ਸੰਭਾਲ ਕੀਤੀ ਤੇ ਆਉਣ ਸਮੇਂ ਜਦੋਂ ਉਹਨਾਂ ਨੇ ਆਪਣਾ ਅੰਤਿਮ ਸਮਾਂ ਦੇਖਿਆ ਕਿ ਇਸ ਚੋਲਾ ਸਾਹਿਬ ਦੀ ਕਿਸੇ ਨੇ ਸੰਭਾਲ ਨਹੀਂ ਕਰਨੀ, ਤਾਂ ਉਹ ਬਲਖ ਬੁਖਾਰੇ ਦੀ ਗੁਫਾ ਦੇ ਵਿੱਚ ਉਹਨਾਂ ਨੇ ਇਸ ਨੂੰ ਸੰਭਾਲ ਕੇ ਰੱਖ ਦਿੱਤਾ। ਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਨੌਵੀਂ ਪੀੜ੍ਹੀ ਤੋਂ ਬਾਬਾ ਕਾਬਲੀ ਮਲ ਜੀ ਹੋਏ ਹਨ। ਉਹਨਾਂ ਨੇ ਫਿਰ ਇਹ ਚੋਲਾ ਸਾਹਿਬ ਉੱਥੋਂ ਬਲਖ ਬੁਖਾਰੇ ਤੋਂ ਲੈ ਕੇ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਵਾਲੇ ਅਸਥਾਨ ਤੇ ਆ ਕੇ ਸਥਾਪਨ ਕੀਤਾ ਤੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਕਰਵਾਏ। ਤੇ ਉਹਨਾਂ ਦੀ ਯਾਦ ਵਿੱਚ ਹਰ ਸਾਲ ਹੀ ਬੜਾ ਭਾਰੀ ਜੋੜ ਮੇਲਾ ਮਨਾਇਆ ਜਾਂਦਾ ਹੈ ਤੇ ਸੰਗਤਾਂ ਦੁਆਬੇ ਤੋਂ ਦੂਰੋਂ ਦੂਰੋਂ ਆ ਕੇ ਚੋਲਾ ਸਾਹਿਬ ਦੇ ਦਰ ਨਤਮਸਤਕ ਹੁੰਦੀਆਂ ਹਨ। ਤੇ ਇੱਥੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੀ ਜੋ ਯਾਦ ਦੇ ਵਿੱਚ ਇਹ ਭਾਰੀ ਜੋੜ ਮੇਲਾ ਅਤੇ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦਾ ਪ੍ਰਕਾਸ਼ ਪੁਰਬ ਅਤੇ ਹੋਰ ਇਤਿਹਾਸਕ ਦਿਹਾੜੇ ਬੜੀ ਸ਼ਰਧਾ ਭਾਵਨਾ ਨਾਲ ਮਨਾਏ ਜਾਂਦੇ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਇਸ ਅਸਥਾਨ ਦਾ ਜੋ ਯੋਗ ਪ੍ਰਬੰਧ ਕੀਤਾ ਗਿਆ ਹੈ, ਬਹੁਤ ਹੀ ਵਧੀਆ ਤਰੀਕੇ ਨਾਲ ਇਸ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਕਰਨ ਵਾਸਤੇ ਉਹਨਾਂ ਨੇ ਇਹ ਯੋਗ ਸੁਚਾਰੂ ਢੰਗ ਦੇ ਨਾਲ ਜੋ ਪ੍ਰਬੰਧ ਨੂੰ ਚਲਾ ਰਹੇ ਹਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ ਜੀ। ਇੱਥੇ ਲਿਖੀ
ਕੀ। ਪਾਵਨ ਪਾਲਕੀ ਸਾਹਿਬ ਜੋ ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ, ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵੱਲੋਂ ਜਦੋਂ ਇਸ ਅਸਥਾਨ ਵਿਖੇ ਦਰਸ਼ਨ ਦੀਦਾਰੇ ਕਰਨ ਵਾਸਤੇ ਆਏ 1827 ਦੇ ਵਿੱਚ ਸੁੰਦਰ ਸੋਨੇ ਦੀ ਪਾਲਕੀ ਸਾਹਿਬ ਦੀ ਸੇਵਾ ਕਰਵਾਈ ਤੇ ਗੁੰਬਦ ਸਾਹਿਬ ਤੇ ਵੀ ਸੋਨੇ ਦੀ ਸੇਵਾ ਕਰਵਾਈ ਸੀ। ਤੇ ਇਸ ਅਸਥਾਨ ਵਿਖੇ ਹੀ ਇੱਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਜਦੋਂ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪੋਤਰੇ ਬਾਬਾ ਧਰਮਚੰਦ ਜੀ ਅਕਾਲ ਚਲਾਣਾ ਕਰ ਗਏ ਸਨ ਤਾਂ ਪਰਿਵਾਰ ਦੇ ਨਾਲ ਹਮਦਰਦੀ ਕਰਨ ਵਾਸਤੇ ਇੱਥੇ ਆਏ ਤੇ ਉਹਨਾਂ ਨੇ ਇੱਥੇ ਆ ਕੇ ਜੋ ਕੀਰਤਨ ਕੀਤਾ, ਆਪ ਸੰਗਤਾਂ ਨੂੰ ਪਾਵਨ ਗੁਰਬਾਣੀ ਦੇ ਨਾਲ ਜੋੜਿਆ, ਆਪ ਸ਼ਬਦ ਦਾ ਗਾਇਨ ਕੀਤਾ ਸੀ ਤੇ ਸੰਗਤਾਂ ਨੂੰ ਉਸ ਪਰਿਪੂਰਨ ਪ੍ਰਮਾਤਮਾ ਵਾਹਿਗੁਰੂ ਜੀ ਦੀ ਜੋ ਧੁਰ ਦਰਗਾਹੋਂ ਬਖਸ਼ੀ ਹੋਈ ਇਲਾਹੀ ਬਾਣੀ ਦੇ ਨਾਲ ਜੋੜ ਕੇ ਨਿਹਾਲ ਕੀਤਾ ਸੀ। ਉਹਨਾਂ ਦਾ ਵੀ ਇਹ ਅਸਥਾਨ ਇੱਥੇ ਬਣਿਆ ਹੋਇਆ ਹੈ, ਗੁਰਦੁਆਰਾ ਕੀਰਤਨ ਅਸਥਾਨ ਸਾਹਿਬ, ਜੋ ਆਪ ਜੀ ਉਸ ਦੇ ਵੀ ਦਰਸ਼ਨ ਦੀਦਾਰੇ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਉਹ ਕੀਰਤਨ ਸਥਾਨ ਜਿੱਥੇ ਗੁਰੂ ਅਰਜਨ ਦੇਵ ਜੀ ਦਾ ਉਹ ਬਣਿਆ ਸਥਾਨ ਦੇ ਸਾਹਮਣੇ।
ਜੀ ਕੀ ਫਤਿਹ ਜੀ। ਲਓ ਜੀ, ਦਰਸ਼ਨ ਕਰ ਲਓ ਜੀ ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ। ਅੱਜ ਆਪਾਂ ਆਏ ਸੀ, ਅੱਜ ਤਰੀਕ ਹੈਗੀ ਹੈ ਜੀ 17 ਜੁਲਾਈ। ਗਰਮੀ ਬਹੁਤ ਜ਼ਿਆਦਾ ਲੱਗ ਰਹੀ ਹੈ। ਲਓ ਜੀ, ਅੱਜ ਆਪਾਂ ਆਏ ਸੀ ਡੇਰਾ ਬਾਬਾ ਨਾਨਕ। ਵੀਡੀਓ ਤੁਹਾਨੂੰ ਕੱਲ੍ਹ ਜਾਂ ਪਰਸੋਂ ਆ ਜਾਏਗੀ, ਦੇਖ ਲਿਆ ਜੀ ਤੁਸੀਂ। ਠੀਕ ਹੈ ਜੀ, ਵੀਡੀਓ ਬਣਾ ਰਹੇ ਹਾਂ ਆਪਾਂ ਡੇਰਾ ਬਾਬਾ ਨਾਨਕ ਆ ਕੇ।
ਅੱਜ ਤਾਂ ਵਧੀਆ ਹੋਇਆ ਨਾ ਤੇ ਸ਼੍ਰੋਮਣੀ ਕਮੇਟੀ ਨੇ ਕਮਾਲ ਕਰਤਾ। ਇਹ ਤਾਂ ਇੱਥੇ ਵਧੀਆ ਬੰਦੇ ਯਾਰ, ਗ੍ਰੰਥੀ ਵੀ ਵਧੀਆ ਸੀ, ਸਭ ਵਧੀਆ ਯਾਰ, ਇੱਥੇ ਬਹੁਤ ਵਧੀਆ ਬੰਦੇ ਆ।
ਓ ਮੇਰੇ ਪ੍ਰੀਤਮਾ ਜੀਓ, ਤੁਝ ਬਿਨ ਕੋਈ। ਵਾਹਿਗੁਰੂ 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 ਰੇ ਨ ਕੋਈ।
ਮੇਰੀ ਬੋਤਲ ਰਹਿ ਗਈ, ਬੋਤਲ ਲੈ ਲਈ ਆਪਣੀ, ਮੇਰੀ ਬੋਤਲ ਪਾਣੀ ਕੀ। ਲੰਗਰ ਛਕ ਲਓ, ਖੂਹ ਹੈ, ਇਤਿਹਾਸ ਨਹੀਂ ਲਿਖਿਆ ਯਾਰ ਕੋਈ। ਬਾਬਾ ਵਾਹਿਗੁਰੂ ਜੀ, ਵਾਹਿਗੁਰੂ ਜੀ, ਮਿਹਰ ਕਰਿਆ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹੀ ਪਹਿਲੀ, ਸਾਰੇ ਮਿਹਰ ਕਰਨਾ।
ਡੇਰਾ ਬਾਬਾ ਨਾਨਕ। ਇਹ ਚੱਲਦਾ ਕਿ ਬੰਦ ਹੋ ਗਿਆ? ਇਹ ਚੱਲਦਾ ਤੇ ਇਹ ਚੱਲਦਾ ਉਹ। ਖੂਹ 'ਚ ਪਾਣੀ ਨਿਕਲਦਾ ਯਾਰ। ਡੇਰਾ ਬਾਬਾ ਨਾਨਕ ਦੇਖ ਲਓ ਜੀ। ਡੇਰਾ ਬਾਬਾ ਨਾਨਕ। ਪੀਰਾਂ ਗਲ ਧੋਰ ਗੁਰਦੁਆਰਾ ਡੇਰਾ ਬਾਬਾ ਨਾਨਕ, ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ।